ਨਵੇਂ ਸਾਲ 2024 ਦਾ ਆਗਾਜ਼ ਹੋਣ ਜਾ ਰਿਹਾ ਔਰ ਉਹਦੇ ਲਈ ਹੀ ਜੇ ਗੱਲ ਕਰੀਏ ਤੇ ਵੱਖ-ਵੱਖ ਜਿਹੜੀਆਂ ਸਜਾਵਟਾਂ ਦੇਖਣ ਨੂੰ ਮਿਲ ਰਹੀਆਂ, ਜਿੱਥੇ ਇੱਕ ਸੈਲੀਬ੍ਰੇਸ਼ਨ, ਦੇਰ ਰਾਤ ਦੀ ਸੈਲੀਬ੍ਰੇਸ਼ਨ ਰਹੇਗੀ ਔਰ ਉਹਦੀਆਂ ਸਜਾਵਟਾਂ ਇੱਕ ਰੈਸਟੋਰੈਂਟਸ ਤੇ ਜਾਂ ਬਾਜ਼ਾਰਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਔਰ ਤਸਵੀਰਾਂ 'ਚ ਦੇਖ ਸਕਦੇ ਹੋ ਕਿਵੇਂ ਇੱਕ ਤਿਆਰੀਆਂ ਜਿਹੜੀਆਂ ਕੀਤੀਆਂ ਗਈਆਂ ਔਰ ਉੱਥੇ ਲੋਕਾਂ ਨਾਲ ਵੀ ਗੱਲ ਕੀਤੀ ਸੀ। ਉੱਥੇ ਹੁਣ ਕਿਵੇਂ ਦੀਆਂ ਤਿਆਰੀਆਂ ਕੀਤੀਆਂ ਹੋਈਆਂ, ਪੂਰੀਆਂ ਸੈਲੀਬ੍ਰੇਸ਼ਨਸ ਨੇ, ਕਿਵੇਂ ਦੇ ਪ੍ਰੋਗਰਾਮ ਰਹਿਣਗੇ?
ਦੇਖੋ ਜੀ, ਨਵੇਂ ਸਾਲ ਦੀਆਂ ਤੇ ਪਹਿਲਾਂ ਸਭ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਨਵਾਂ ਸਾਲ ਜਿਹੜਾ ਆਇਆ ਹੈ, ਬਹੁਤ ਹੀ ਸਾਰਿਆਂ ਲਈ ਤਰੱਕੀਆਂ ਬਖਸ਼ਿਆ ਤੇ ਵਧੀਆ ਵਾਹਿਗੁਰੂ ਦੀ ਮਿਹਰ ਦੇ ਨਾਲ ਚੜ੍ਹਦੀ ਕਲਾ ਵਿੱਚ ਰੱਖੇ। ਨਵੇਂ ਸਾਲ ਦੀਆਂ ਪੂਰੀਆਂ ਤਿਆਰੀਆਂ ਹਮੇਸ਼ਾ ਤੋਂ ਚੱਲਦੀਆਂ ਰਹਿੰਦੀਆਂ ਨੇ ਤੇ ਇਸ ਵਾਰ ਵੀ ਨਵੇਂ ਰੈਸਟੋਰੈਂਟ ਦੇ ਵਿੱਚ ਅਸੀਂ ਨਵੇਂ ਸਾਲ ਦੀਆਂ ਪੂਰੀਆਂ ਜ਼ੋਰ ਸ਼ੋਰ ਨਾਲ ਤਿਆਰੀਆਂ ਕੀਤੀਆਂ ਨੇ।
ਕੁਝ ਖਾਸ ਵੀ ਇਹਦੇ ਲਈ ਪਲਾਨ ਕੀਤਾ ਜਾਂਦਾ ਹੈ?
ਬਿਲਕੁਲ ਜੀ ਬਿਲਕੁਲ, ਖਾਸ ਇਹੀ ਹੈ ਕਿ ਅੱਜ ਨਵੇਂ ਸਾਲ ਦੀਆਂ ਪਾਰਟੀ ਦੇ ਵਿੱਚ ਤੁਸੀਂ ਕਿਟੀ ਪਾਰਟੀ, ਕੁਛ ਬਰਥਡੇ ਪਾਰਟੀ, ਨਵੇਂ ਸਾਲ ਦੀ ਵੀ ਤੁਸੀਂ ਪਾਰਟੀ ਆਪਣੀ ਫੈਮਿਲੀ ਦੇ ਨਾਲ ਸਾਡੇ ਕੋਲ ਆ ਕੇ ਇੰਜੋਏ ਕਰੋ ਤੇ ਅਸੀਂ ਪੂਰੇ ਮੈਨਿਊ ਦੇ ਉੱਤੇ ਜਿੰਨਾ ਵੀ ਤੁਹਾਡੀ ਬਿਲਿੰਗ ਹੁੰਦੀ ਹੈ, ਉਹ 'ਤੇ 10% ਪੂਰਾ ਡਿਸਕਾਊਂਟ ਦੇ ਰਹੇ ਹਾਂ ਤੁਹਾਨੂੰ ਨਵੇਂ ਸਾਲ ਦੀ ਆਫਰ ਦੇ ਉੱਤੇ।
ਤੇ ਇੱਦਾਂ ਜਿਵੇਂ ਤੁਸੀਂ ਗੱਲ ਕੀਤੀ ਕਿ 10% ਡਿਸਕਾਊਂਟ, ਨਵੇਂ ਸਾਲ ਦੀ ਤਿਆਰੀ, ਇੱਕ ਤੁਹਾਨੂੰ ਵੀ ਇੱਕ ਉਤਸ਼ਾਹ ਰਹਿੰਦਾ ਨਾ ਕਿ ਨਵਾਂ ਸਾਲ ਆ ਰਿਹਾ ਹੈ, 2024 ਆ ਰਿਹਾ, ਕਿਵੇਂ ਦੀ ਉਮੀਦ ਰੱਖਦੇ ਹੋ?
ਬਿਲਕੁਲ ਜੀ ਬਿਲਕੁਲ, ਨਵੇਂ ਸਾਲ ਦੇ ਇੱਕ ਸਾਰੇ ਲੋਕੀ ਇਸ ਤਿਉਹਾਰ ਨੂੰ ਮਨਾਉਣਾ ਚਾਹੁੰਦੇ ਤੇ ਬਾਹਰ ਆਪਣੀ ਫੈਮਿਲੀ ਨਾਲ ਇੰਜੋਏ ਕਰਦੇ ਆ ਤੇ ਸਾਨੂੰ ਵੀ ਹੁੰਦਾ ਹੈ ਕਿ ਚਲੋ ਫੈਮਿਲੀ ਆਏ, ਬਾਹਰ ਇੰਜੋਏ ਕਰਨ, ਆਪਣੇ ਟ੍ਰੈਡੀਸ਼ਨ ਨੂੰ ਅੱਗੇ ਵਧਾਉਣ ਤੇ ਨਵਾਂ ਸਾਲ ਜਿਹੜੇ ਸਭ ਤੋਂ ਵਧੀਆ ਤੋਂ ਵਧੀਆ।
ਤੁਸੀਂ ਕਿੱਦਾਂ ਦੀ ਉਮੀਦ ਰੱਖਦੇ ਹੋ 2024 ਕਿਵੇਂ ਦਾ ਹੋਵੇ, ਇੱਕ ਹਰ ਇੱਕ ਦੇ ਜੀਵਨ ਦੇ ਵਿੱਚ ਕਿਵੇਂ ਦਾ ਹੋਵੇ?
ਨਵਾਂ ਸਾਲ ਜਿਹੜਾ ਖੁਸ਼ੀਆਂ ਭਰਿਆ ਤੇ ਹੁੰਗਾਰਾ ਲੈ ਕੇ ਆਵੇ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ। ਤੇ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਨੌਜਵਾਨਾਂ ਨੂੰ ਕਿ ਜਿਹੜੇ ਨੌਜਵਾਨ ਦੇਸ਼ਾਂ ਵਿਦੇਸ਼ਾਂ ਵਿੱਚ ਇੰਨਾ ਪੈਸਾ ਲਾ ਕੇ ਬਾਹਰ ਜਾ ਰਹੇ ਆ ਤੇ ਨਵੇਂ ਸਾਲ ਦੇ ਬਾਅਦ ਉਹ ਇੱਕ ਇੱਥੇ ਆਪਣੇ ਪੰਜਾਬ ਦੇ ਵਿੱਚ ਪੈਸੇ ਇਨਵੈਸਟ ਕਰਕੇ ਆਪਣੇ ਕਿਸੇ ਪ੍ਰੋਫੈਸ਼ਨ ਨੂੰ, ਪੰਜਾਬ ਦੇ ਟੈਲੈਂਟ ਨੂੰ ਅੱਗੇ ਵਧਾਉਣ ਅਤੇ ਤਰੱਕੀਆਂ।
ਨਵਾਂ ਸਾਲ ਪਹਿਲਾਂ ਤੇ ਪਰਮਾਤਮਾ ਕੋਲ ਅਰਦਾਸ ਕਰਕੇ ਮੰਗਦੇ ਹਾਂ ਕਿ ਸਾਰੇ ਸੰਸਾਰ ਲਈ ਮੰਗਲਮਈ ਹੋਏ, ਸਾਰੀ ਦੁਨੀਆ ਨੂੰ ਖੁਸ਼ੀਆਂ ਭਰਿਆ ਨਵਾਂ ਸਾਲ ਚੜ੍ਹੇ। ਤੇ ਦੂਸਰਾ ਇਹ ਚਾਹੁੰਦੇ ਹਾਂ ਕਿ ਸਵੱਛ ਪ੍ਰਸ਼ਾਸਨ ਮਿਲੇ ਲੋਕਾਂ ਨੂੰ। ਇਹ ਜਗ੍ਹਾ ਜਗ੍ਹਾ ਜਿਹੜੇ ਕੂੜੇ ਦੇ ਢੇਰ ਹੈ, ਇਹ ਸਰਕਾਰਾਂ ਵੱਲੋਂ ਚੁਕਾਏ ਜਾਣ ਤੇ ਲੋਕਾਂ ਨੂੰ ਵਧੀਆ ਪ੍ਰਸ਼ਾਸਨ ਮਿਲੇ, ਹਰ ਦਫ਼ਤਰ 'ਚ ਲੋਕਾਂ ਦਾ ਕੰਮ ਸਹੀ ਤਰੀਕੇ ਹੋਏ। ਜਿਹੜੇ ਛੋਟੇ ਦੁਕਾਨਦਾਰ ਹੈ, ਸਰਕਾਰਾਂ ਨੂੰ ਅੱਗੇ ਅਪੀਲ ਹੈ, ਚਾਹੇ ਸੈਂਟਰ ਦੀ ਗੌਰਮੈਂਟ ਹੈ ਚਾਹੇ ਸਟੇਟ ਗੌਰਮੈਂਟ ਹੈ, ਕਿ ਹੁਣ ਮੱਧਮ ਵਰਗ ਵੱਲ ਵੀ, ਛੋਟੇ ਦੁਕਾਨਦਾਰ ਵੱਲ ਵੀ ਕੋਈ ਪਾਲਿਸੀਆਂ ਲਿਆ ਕੇ ਧਿਆਨ ਦਿੱਤਾ ਜਾਏ, ਕਿਉਂਕਿ ਇੱਕ ਮੱਧਮ ਵਰਗ ਤੇ ਦੁਕਾਨਦਾਰ ਪਿਛੜਨ ਡਿਆ, ਇਹਨਾਂ ਦੇ ਹੀ ਬੱਚੇ ਜ਼ਿਆਦਾਤਰ ਬਾਹਰ ਜਾ ਰਹੇ ਨੇ। ਸਰਕਾਰਾਂ ਅੱਗੇ ਅਪੀਲ ਹੈ ਕਿ ਹੁਣ ਅਗਲੀ ਪਾਲਿਸੀ ਮੱਧਮ ਵਰਗ ਤੇ ਛੋਟੇ ਦੁਕਾਨਦਾਰ ਲਈ ਲਿਆਈ ਜਾਏ।
ਸਾਲ ਸਾਰੇ ਦੇਸ਼ ਵਾਸੀਆਂ ਵਾਸਤੇ ਖੁਸ਼ੀਆਂ ਭਰਿਆ ਆਵੇ। ਇੱਕ ਸਰ, ਸਾਡੇ ਨਾ ਇੱਥੇ ਬਹੁਤ ਜ਼ਿਆਦਾ ਦੇਸ਼ 'ਚ ਮਹਿੰਗਾਈ ਹੈ, ਜਿਹਦੇ ਕਰਕੇ ਸਾਨੂੰ ਨਾ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਲੋਕਾਂ ਨੂੰ। ਇੱਕ ਮਾਰਕੀਟ ਬਹੁਤ ਸਲਮ ਚੱਲ ਰਹੀ ਹੈ। ਅਸੀਂ ਚਾਹੁੰਦੇ ਹਾਂ ਕਿ ਇੱਕ ਗੌਰਮੈਂਟ GST ਘਟਾਵੇ, ਲੋਕਾਂ ਦਾ ਕਾਰੋਬਾਰ ਚੱਲੇ ਅਤੇ ਲੋਕ ਖੁਸ਼ਹਾਲ ਚੱਲੇ। ਅਤੇ ਅਸੀਂ ਜਿੱਦਾਂ ਸਾਡੀ ਮਾਰਕੀਟਾਂ ਜਿਹੜੇ ਨਵੇਂ ਵੱਡੇ ਵੱਡੇ ਮਾਲ ਖੁੱਲ੍ਹੇ ਆ, ਸਾਡੇ ਛੋਟੇ ਛੋਟੇ ਦੁਕਾਨਦਾਰਾਂ ਨੂੰ ਬੜੀ ਪ੍ਰੋਬਲਮ ਉਹਨਾਂ ਨਾਲ ਆ ਰਹੀ ਹੈ। ਸਾਡੀ ਉਹਨਾਂ ਨਾਲ ਅੱਧੇ ਕਾਰੋਬਾਰ ਹੋ ਗਏ ਆ ਮਾਲ ਖੁੱਲ੍ਹਣ ਦੇ ਨਾਲ। ਅਤੇ ਅਸੀਂ ਦੇਸ਼ ਨੂੰ, ਸਰਕਾਰ ਅੱਗੇ ਅਪੀਲ ਕਰਦੇ ਹਾਂ ਕਿ ਥੋੜ੍ਹਾ ਸਾਡੇ ਬਾਰੇ ਕੋਈ ਸੋਚਿਆ ਜਾਵੇ।
ਨਵਾਂ ਸਾਲ ਤੇ ਵੀ ਇਹ ਬਹੁਤ ਵਧੀਆ ਆਉਣਾ ਚਾਹੀਦਾ, ਸਾਰਿਆਂ ਨੂੰ ਖੁਸ਼ੀਆਂ ਭਰਿਆ ਆਉਣਾ ਚਾਹੀਦਾ ਹੈ। ਤੇ ਜਿਹੜੀਆਂ ਇੰਨੀਆਂ ਮਹਿੰਗਾਈਆਂ ਵਾ, ਇਹ ਥੋੜ੍ਹੀਆਂ ਘਟਣੀਆਂ ਚਾਹੀਦੀਆਂ ਵਾ। ਜਿੰਨੇ ਲੋਕ ਤੁਰੇ ਫਿਰਦੇ ਆ, ਬੇਰੁਜ਼ਗਾਰ ਆ, ਇਹਨਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਵਾ ਤੇ ਸਾਰਿਆਂ ਲਈ ਖੁਸ਼ੀਆਂ ਭਰਿਆ ਨਵਾਂ ਸਾਲ ਹੋਣਾ ਚਾਹੀਦਾ ਜੀ।
ਨਵੇਂ ਸਾਲ ਤੇ ਇੱਕ ਉਮੀਦ ਆ, ਉਮੀਦ ਹਰ ਕੋਈ ਚੰਗੀ ਚਾਹੁੰਦਾ, ਕਿਉਂਕਿ 2023 ਚ ਕਈ ਯਾਦਾਂ, ਐਸੀਆਂ ਯਾਦਾਂ ਪਿੱਛੇ ਛੱਡ ਆਏ ਹਾਂ ਆਪਾਂ ਕਿ ਜਿਹੜੀਆਂ ਮੁੜ ਕੇ ਕੋਈ ਯਾਦ ਨਹੀਂ ਕਰਨਾ ਚਾਹੁੰਦਾ, ਔਰ ਉਹ ਉਮੀਦ ਹੈ ਕਿ 2024 ਇੱਕ ਨਵਾਂ ਰੰਗ ਸਾਹਮਣੇ ਆਵੇ ਔਰ ਨਵੀਂ ਸਵੇਰ, ਨਵਾਂ ਹੀ ਉਮੰਗ ਦੇ ਨਾਲ ਇਹ 2024 ਸ਼ੁਰੂ ਹੋਵੇ।